ਹੈਵਲਸ ਹੈਗਾ ਜੀ।
ਹੈਵਲ, ਬਜਾਜ, ਮਾਈਡੀਆ, ਮਤਲਬ ਕਿ ਰਿਕੋਲਡ।
ਅੱਛਾ ਜੀ। ਲਓ ਜੀ, ਕਰੋ ਚੈੱਕ। ਆ ਪਏ ਨੇ ਜੀ ਸਾਰੇ।
ਛੋਟੇ ਤੋਂ ਜਿਹੜਾ ਤੁਸੀਂ ਲਾ ਲਓ ਵੀ ਜਿਵੇਂ ਏਓ ਸਮਿਥ ਦਾ ਜਿਹੜਾ ਚੌਦਾਂ ਹਜ਼ਾਰ ਰੁਪਏ ਦਾ ਮਾਰਕੀਟ 'ਚ ਮਿਲਦਾ ਜੀ, ਮੇਰੇ ਤੋਂ ਹਾਫ ਰੇਟ 'ਚ ਲੈ ਜੀ ਸੱਤ ਹਜ਼ਾਰ ਰੁਪਏ।
ਤੇ ਆਪਣੇ ਕੋਲ ਕੀ ਫਰਕ ਹੈ ਜੀ ਪ੍ਰਾਈਸ ਦਾ? ਜੀ ਜੀ ਹਾਂਜੀ। ਲਓ ਜੀ, ਚੌਦਾਂ ਹਜ਼ਾਰ ਵਾਲਾ ਗੀਜ਼ਰ ਤੁਹਾਨੂੰ ਇੱਥੇ ਹਾਫ ਰੇਟ ਤੇ ਮਿਲ ਜੂਗਾ। ਹਾਂਜੀ ਹਾਂਜੀ।
ਇਹ ਤੁਸੀਂ ਲਾ ਲਓ ਵੀ ਦਸ ਲੀਟਰ ਦਾ O T G ਹੈ।
ਹਾਂਜੀ, ਆਹ ਵਾਲਾ ਦੱਸਦਾ ਜੀ।
ਇਹਦੀ ਐਮ ਆਰ ਪੀ ਇਕਵੰਜਾ ਸੌ ਰੁਪਏ ਜੀ, ਮੈਂ ਸਿਰਫ ਬਾਰਾਂ ਸੌ ਰੁਪਏ ਦਾ।
ਜੀ ਜੀ। ਲਓ ਜੀ, ਇਹ ਇਕਵੰਜਾ ਸੌ ਐਮ ਆਰ ਪੀ ਵਾਲਾ ਤੁਹਾਨੂੰ ਸਿਰਫ ਬਾਰਾਂ ਸੌ ਰੁਪਏ ਚ ਜਿਹੜਾ। ਠੀਕ ਹੈ ਜੀ। ਤੇ ਕੀ ਪ੍ਰਾਈਸ ਰਹਿੰਦੇ ਆਰ ਓ ਦੇ ਆਪਾਂ ਨੂੰ, ਕਿੰਨੀ ਕਿੰਨਾ ਤੇ ਆਫ ਕਹਿ ਲਈਏ ਜੇ ਮਿਲ ਜੂਗੀ ਆਪਾਂ ਨੂੰ ਆਰ ਓ ਦੇ ਉੱਪਰ ਜੀ?
ਆਰ ਓ ਤੁਸੀਂ ਮੰਨ ਕੇ ਚੱਲੋ ਜੀ, ਵਧੀਆ ਆਰ ਓ ਛੇ ਤੋਂ ਸੱਤ ਹਜ਼ਾਰ ਦੇ ਵਿੱਚ ਵਧੀਆ ਆਰ ਓ ਮਿਲ ਜਾਂਦਾ।
ਜੀ। ਠੀਕ, ਹਾਂਜੀ।
ਇਹਦੀ ਜਿਵੇਂ ਤੁਸੀਂ ਐਮ ਆਰ ਪੀ ਦੇਖੋਗੇ, ਪੰਜ ਹਜ਼ਾਰ ਇਸ ਦੀ ਐਮ ਆਰ ਪੀ ਹੈ ਜੀ।
ਹਾਂਜੀ ਹਾਂਜੀ, ਬੋਸ਼ ਦੀ ਇਹਦੀ।
ਹਾਂਜੀ ਹਾਂ, ਆਪਣੇ ਲਵੇ ਵਧੀਆ ਐਂਡ ਓਕੇ ਕੰਡੀਸ਼ਨ ਦੇ ਵਿੱਚ ਵਾਰੰਟੀ ਦੇ ਨਾਲ ਅਠਾਈ ਸੌ ਰੁਪਏ ਦਾ ਪੈਂਦਾ ਜੀ।
ਜੀ। ਲਓ ਜੂਗੀ ਜੀ, ਲਓ।
ਬਾਕੀ ਚਿਮਨੀ ਮੇਰੇ ਕੋਲ ਕਲਿਕਸ ਦੀ, ਫੈਬਰ, ਐਲੀਕਾ, ਗਲੈਨ, ਸਾਰੀਆਂ ਚਿਮਨੀਆਂ ਤੁਹਾਨੂੰ ਸਟੋਰ ਤੇ ਅਵੇਲੇਬਲ ਮਿਲ।
ਲਓ ਜੀ, ਫਾਈਬਰ ਦੀਆਂ ਵੀ। ਅੱਛਾ ਜੀ। ਮਤਲਬ ਜੇ ਬਾਈ ਕੈਫ ਦੀ ਕਿੰਨੇ ਕੁ ਦੀ ਪੈ ਜਾਂਦੀ ਹੈ ਜੀ ਇਹ?
ਕੈਫ ਦੀ ਚਿਮਨੀ ਤੁਸੀਂ ਮੈਨੂੰ ਕਹੋ ਸਾਢੇ ਕੁ ਦਸ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਪੈ ਜਾਂਦੀ ਹੈ ਜੀ। ਬਲੈਂਡਰ ਗਲੈਨ ਦੇ ਆ।
ਆ ਗਲੈਨ ਦਾ ਆ ਗਿਆ ਜੀ। ਬਾਈ ਜੀ, ਇਹ ਕਿੰਨੇ ਦਾ ਪੈਂਦਾ ਜੀ? ਇਹਦੀ ਬੜੀ ਡਿਮਾਂਡ ਹਨਾ ਜੀ, ਮੱਖਣੀ ਮੁਖਣੀ, ਮਲਾਈ ਮਲੂਈ ਸਭ ਕੁਝ ਰਗੜਨ ਵਾਸਤੇ ਇਹ ਚੱਲਦਾ ਜੀ।
ਹਾਂਜੀ ਹਾਂ, ਲੈ ਲੈਂਦੇ ਆ।
ਜੀ ਜੀ।
ਬਾਰਾਂ ਸੌ ਰੁਪਏ ਦੀ ਰੇਂਜ ਦਾ ਜੀ ਇਹ।
ਅੱਛਾ, ਬਾਰਾਂ ਸੌ ਦਾ।
ਹਾਂਜੀ ਹਾਂਜੀ।
ਲਓ ਜੀ, ਆ ਗਲੈਨ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਸੰਗਰੂਰ, ਸੰਗਰੂਰ ਦੇ ਵਿੱਚ ਖੜੇ ਹਾਂ ਜੀ ਲੈਮਜੋਨ ਸਟੋਰ ਦੇ ਵਿੱਚ, ਜਿੱਥੇ ਬਾਈ ਜੀ ਤੁਹਾਨੂੰ ਸਾਰੇ ਸਮਾਨ ਨਾਲ ਵਾਕਫ ਕਰਾਉਣਗੇ ਜਿਹੜਾ ਇਹਨਾਂ ਕੋਲ ਬ੍ਰਾਂਡਡ ਜਿਹੜਾ ਮਿਲਦਾ ਹੈ। ਤੇ ਮਿਲ ਕੇ ਆਪਾਂ ਦੱਸ ਦਿੰਦੇ ਆ ਸਮਾਨ ਬੇਅੰਤ ਮਿਲਣ ਵਾਲਾ, ਘਰ ਦਾ ਹਰੇਕ ਹਾਊਸ ਹੋਲਡ ਦਾ ਸਮਾਨ ਤੁਹਾਨੂੰ, ਹੈਂਡਲੂਮ ਦਾ ਕੀ, ਗੀਜ਼ਰ, ਪੱਖੇ, ਫਰਿੱਜ ਸਭ ਕੁਝ ਮਿਲਣ ਵਾਲਾ। ਤੇ ਬਾਈ ਜੀ ਨਾਲ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ? ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਹੋ ਜੀ? ਹਾਂਜੀ, ਤੇ ਬਾਈ ਜੀ ਆਪਾਂ ਕਰੀਏ ਸ਼ੁਰੂ ਫਿਰ ਇੱਧਰਲੇ ਪਾਸੋਂ ਹੀ ਹਨਾ, ਸ਼ੁਰੂ ਤੋਂ ਕਰ ਦਿੰਦੇ ਹਾਂ। ਦੇਖੋ ਜੀ, ਇਹ ਸਾਰਾ ਹੈਗਾ ਜੀ ਆਪਣਾ ਇਹਨਾਂ ਦਾ ਬਾਈ ਜੀ ਹਰਾਂ ਦਾ ਜਿਹੜਾ ਲੈਮਜੋਨ ਸਟੋਰ ਆ, ਇੱਥੇ ਜਿਹੜਾ ਤੁਹਾਨੂੰ ਸਮਾਨ ਮਿਲੂਗਾ। ਬਸ ਇਹ ਵੀਡੀਓ ਥੋੜੀ ਲੰਬੀ ਹੋ ਸਕਦੀ, ਪਰ ਵਲੌਗ ਦੇ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੇ ਸਮਾਨ ਬਾਰੇ ਜਾਣਕਾਰੀ ਮਿਲ ਸਕੇ, ਕਿਹੜੀ ਕਿਹੜੀ ਜਿਹੜੀ ਆਫ ਲੱਗਦੀ ਹੈ ਜੀ ਇੱਥੇ ਤੇ ਕੀ ਕੀ ਰੇਟ ਮਿਲਦਾ ਜੀ। ਲਓ ਜੀ, ਬਾਈ ਜੀ ਕਹਿੰਦੇ ਵੀ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬੈੱਡ ਸ਼ੀਟ ਜਿਹੜੀਆਂ ਉਹ ਦਿਖਾਵਾਂਗੇ। ਹਾਂਜੀ ਬਾਈ ਜੀ।
ਦੇਖੋ ਵੀਰੇ, ਵੈਲਾ ਕਾਸਾ ਦੀ ਬੈੱਡ ਸ਼ੀਟਸ ਨੇ ਸਾਰੀਆਂ, ਇਹ ਤੁਹਾਨੂੰ ਸਾਰੀਆਂ ਪ੍ਰੀਮੀਅਮ ਰੇਂਜ ਦੇ ਵਿੱਚ ਮਿਲ ਜਾਣਗੀਆਂ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਆਪਣਾ ਸਪੇਸਿਸ ਦੇ ਬਲੈਂਕਟ ਆ ਗਏ ਜੀ, ਜੋ ਕਿ ਆਪਣੇ ਇੰਡੀਆ ਦੇ ਟੌਪ ਫਾਈਵ ਬ੍ਰਾਂਡਸ ਦੇ ਵਿੱਚ ਆਉਂਦੀਆਂ ਨੇ।
ਅੱਛਾ ਜੀ। ਕੀ ਰੇਟ ਰਹਿੰਦੀਆਂ ਨੇ ਜੀ ਚਾਦਰਾਂ, ਕਿੰਨੇ ਤੋਂ ਸਟਾਰਟ ਹੈ ਤੁਸੀਂ ਕਿਹਾ ਇਹਨਾਂ ਬਾਰੇ?
ਸਟਾਰਟਿੰਗ ਆਪਣਾ ਜਿਹੜੀ ਬੈੱਡ ਸ਼ੀਟ ਹੈ ਜੀ, ਚਾਰ ਸੌ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਜਿਹੜੀ ਵਧੀਆ ਕੁਆਲਿਟੀ ਹੈ।
ਅੱਛਾ ਜੀ। ਹੂੰ ਹੂੰ।
ਉਸ ਤੋਂ ਬਾਅਦ ਜਿਵੇਂ ਤੁਸੀਂ ਸਪੇਸਿਸ ਦਾ ਬਲੈਂਕਟ ਦੇਖ ਰਹੇ ਹੋ, ਇਹ ਮਤਲਬ ਕਿ ਇਹੋ ਜਿਹਾ ਬ੍ਰਾਂਡ ਆ ਕਿ ਤੁਹਾਨੂੰ ਵਧੀਆ ਤੋਂ ਵਧੀਆ ਸ਼ੋਰੂਮਾਂ 'ਚ ਹੀ ਮਿਲੇਗਾ।
ਜੀ। ਆ ਬਾਈ ਜੀ, ਜੋ ਉੱਪਰ ਹੈ ਵਿੱਚ ਵੀ ਸੇਮ ਹੀ ਹੁੰਦਾ ਇਹਦੇ?
ਸੇਮ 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 ਬਲੈਂਕਟ ਹੈ ਜੀ ਇਹ।
ਅੱਛਾ, ਉਹ ਸੇਮ ਉੱਪਰ ਪ੍ਰਿੰਟ ਹੈ। ਅੱਛਾ ਜੀ।
ਪੰਜ ਹਜ਼ਾਰ ਇਸ ਦੀ ਐਮ ਆਰ ਪੀ ਹੈ ਜੀ, ਆਪਣੇ ਕੋਲੇ ਸਿਰਫ ਪੰਦਰਾਂ ਸੌ ਰੁਪਏ ਦਾ ਜੀ।
ਅੱਛਾ ਜੀ। ਲਓ ਜੀ, ਪੰਜ ਹਜ਼ਾਰ ਰੁਪਿਆ ਐਮ ਆਰ ਪੀ ਵਾਲਾ ਕੰਬਲ ਆ ਜਿਹੜਾ, ਇਹ ਤੁਹਾਨੂੰ ਮਿਲੇਗਾ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ।
ਪੰਦਰਾਂ ਸੌ ਰੁਪਏ ਦਾ।
ਤੇ ਵੀਰ ਚਾਦਰਾਂ ਜਿਵੇਂ ਤੁਸੀਂ ਕਿਹਾ ਚਾਰ ਸੌ ਦੀਆਂ, ਇਹ ਕਿੰਨੇ ਕਿੰਨੇ ਐਮ ਆਰ ਪੀ ਵਾਲੀਆਂ, ਆਪਾਂ ਕਿੰਨਾ ਇਹਨਾਂ ਤੇ ਆਫ ਕਰ ਰਹੇ ਹਾਂ?
ਜਿਵੇਂ ਐਮ ਆਰ ਪੀ ਕਿਸੇ ਦੇ ਤਿੰਨ ਹਜ਼ਾਰ, ਪੈਂਤੀ ਸੌ, ਪੰਜ ਹਜ਼ਾਰ, ਛੇ ਹਜ਼ਾਰ ਤੱਕ ਦੀ ਵੀ ਇਹਨਾਂ ਦੀ ਐਮ ਆਰ ਪੀ ਹੈ ਜੀ।
ਜੀ ਜੀ ਜੀ। ਅੱਛਾ ਜੀ।
ਤੇ ਤੁਸੀਂ ਲਓ ਮੈਕਸਿਮਮ ਵਧੀਆ ਕੁਆਲਿਟੀ ਦੀ ਜਿਹੜੀ ਹਜ਼ਾਰ ਕੁ ਰੁਪਏ ਦੀ ਵਧੀਆ ਬੈੱਡ ਸ਼ੀਟ ਮਿਲ ਜਾਂਦੀ।
ਹਾਂਜੀ। ਲਓ ਜੀ, ਹਜ਼ਾਰ ਰੁਪਏ ਚ। ਅੱਛਾ ਬਾਈ ਜੀ, ਚਾਦਰਾਂ ਵੀ ਐਵੇਂ ਆ, ਬੈੱਡ ਸ਼ੀਟ ਵੀ ਜਿਹੜੀਆਂ ਵਿੱਚ ਨੇ ਸੇਮ ਉਵੇਂ ਆ?
ਸਾਰੇ same same pattern, same colour, same pattern, ਸਾਰਾ ਕੁਝ ਸੇਮ ਹੋਏਗਾ ਜੀ।
ਲਓ ਜੀ, ਬਿਲਕੁਲ ਜੀ। ਇਹ ਤਾਂ ਬੜੇ ਰੋਇਲ ਜੇ ਤੇ ਲਗਜ਼ਰੀ ਜਿਹੇ ਡਿਜ਼ਾਈਨ ਨੇ ਸਾਰੇ ਹਨਾ ਜੀ।
ਹਾਂਜੀ ਹਾਂ, ਇਹ ਬੈੱਡ ਸ਼ੀਟ ਦਾ ਨਾਮ ਹੀ ਰਜਵਾੜਾ ਜੀ।
ਵਧੀਆ ਵਧੀਆ। ਹਾਂ ਜੀ, ਬਾਕੀ ਆ ਵੇਖੋ ਰਜਵਾੜਾ ਲਿਖਿਆ ਹੋਇਆ।
ਤੇ ਬਾਈ ਜੀ, ਆ ਕਿਵੇਂ ਨੇ ਜਿਹੜੇ ਆ ਕੰਬਲ ਉੱਪਰ ਪਏ ਹੋਏ ਨੇ, ਇਹਨਾਂ ਦਾ ਕਿਵੇਂ ਆ ਪ੍ਰਾਈਸ ਜਿਹੜੇ ਆ ਨੇ?
ਇਹ ਬੜੇ ਰੀਜ਼ਨੇਬਲ ਜਿਹੜੇ ਰੇਟ ਨੇ ਜੀ ਇਹਨਾਂ ਦੇ, ਕੋਈ ਪੰਜ ਸੌ, ਕੋਈ ਸੱਤ ਸੌ, ਕੋਈ ਹਜ਼ਾਰ, ਮਤਲਬ ਕਿ ਸਟਾਰਟਿੰਗ ਹੋ ਜਾਂਦੀ ਹੈ ਪੰਜ ਸੌ ਰੁਪਏ।
ਜੀ, ਮਤਲਬ ਪੰਜ ਸੱਤ ਸੌ ਤੋਂ ਜਿਹੜਾ ਕੰਬਲ ਹੈ ਇਹਨਾਂ ਕੋਲ, ਵੀਰਾਂ ਕੋਲ ਸ਼ੁਰੂ ਹੈ ਹਨਾ ਜੀ, ਪੰਜ ਸੌ ਸੱਤ ਸੌ ਤੋਂ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਲਓ ਜੀ, ਆ ਸਾਰੀਆਂ ਬੈੱਡ ਸ਼ੀਟ ਆ ਗਈਆਂ। ਤੇ ਬਾਈ ਜੀ, ਇੱਕ ਵਾਰੀ ਚਲਦੀ ਚਲਦੀ ਵੀਡੀਓ ਦੇ ਵਿੱਚ ਤੁਸੀਂ ਐਡਰੈਸ ਵੀ ਆਪਦਾ ਜਿਹੜਾ ਵਰਬਲੀ ਦੱਸ ਦਿਓ ਜੀ।
ਵੀਰ ਜੀ, ਇਹ ਆਪਣਾ ਐਡਰੈਸ ਹੈ ਜੀ ਗੁਪਤਾ ਕੰਪਲੈਕਸ, ਨੀਅਰ ਰੇਲਵੇ ਕ੍ਰੋਸਿੰਗ, Ubbawal road, ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ, ਸੰਗਰੂਰ।
ਜੀ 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 ਸੰਗਰੂਰ। ਠੀਕ ਹੈ ਬਾਈ ਜੀ।
ਹਾਂਜੀ
ਲਓ ਜੀ, ਸੰਗਰੂਰ ਆਪਾਂ ਇਸ ਟਾਈਮ ਖੜੇ ਆ ਜੀ। ਤੇ ਹੁਣ ਬਾਈ ਜੀ ਹੋਰ ਅੱਗੇ ਜਿਹੜਾ ਸਮਾਨ ਹੈ ਜੀ?
ਆਜੋ, ਤੁਹਾਨੂੰ ਇੱਧਰ ਵਾਟਰ ਹੀਟਰ ਦਿਖਾਉਂਦੇ ਹਾਂ ਜੀ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵਾਟਰ ਹੀਟਰ।
ਇੱਧਰ ਇੱਧਰ
ਸਮਾਨ ਤਾਂ ਇੱਧਰ ਵੀ ਬਹੁਤ ਹੈ ਜੀ, ਆ ਦੇਖੋ।
ਆ ਜਾਓ ਆ ਜਾਓ।
ਲਓ ਜੀ, ਆਹ ਦੇਖੋ ਜੀ ਜੀ ਜੀ।
ਦੇਖੋ ਜੀ, ਆਪਣੇ ਕੋਲ ਸਾਰੇ ਬ੍ਰਾਂਡ ਦੇ ਵਾਟਰ ਹੀਟਰ ਮਿਲ ਜਾਣਗੇ ਜੀ, ਜਿਵੇਂ ਕਿ ਏਓ ਸਮਿਥ, ਕਰੰਪਟਨ,
ਆਹ ਲਓ ਜੀ, ਕਰੋ ਚੈੱਕ ਸਮਿਥ।
ਕਰੰਪਟਨ ਮਿਲ ਜਾਏਗਾ ਜੀ, ਆਪਣਾ ਹੈਵਲ, ਬਜਾਜ, ਮਾਈਡੀਆ, ਮਤਲਬ ਕਿ ਰਿਕੋਲਡ, ਛੋਟੇ ਤੋਂ ਵੱਡੇ ਸਾਰੇ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਏਗੀ
ਹਾਂਜੀ। ਹੈਵਲਸ ਹੈਗਾ ਜੀ। ਅੱਛਾ ਜੀ। ਲਓ ਜੀ, ਕਰੋ ਚੈੱਕ। ਆ ਪਏ ਨੇ ਜੀ ਸਾਰੇ। ਹਾਂਜੀ, ਵਾਸ਼ਰੂਮ ਚ ਲਾਉਣ ਵਾਸਤੇ ਵੀ ਤੁਹਾਨੂੰ ਗੀਜ਼ਰ ਮਿਲ ਜਾਣਗੇ ਇੱਥੋਂ ਤੇ ਕਿਚਨ ਵਾਲੇ ਵੀ ਤੁਹਾਨੂੰ ਮਿਲ ਜਾਣਗੇ।
ਤੇ ਕਿਚਨ ਚ ਲਾਉਣ।
ਅੱਛਾ ਬਾਈ ਜੀ, ਕੀ ਰੇਟ ਹੈ, ਕਿੰਨੇ ਤੋਂ ਸ਼ੁਰੂ ਹੋ ਜਾਂਦੇ ਨੇ ਜੀ?
ਹਾਂਜੀ, ਗੀਜ਼ਰ ਆਪਣੇ ਕੋਲੇ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ ਜੀ, ਮਾਰਕੀਟ 'ਚ ਕਿੰਨੇ ਦਾ ਮਿਲਦਾ ਤੇ ਆਪਣੇ ਕੋਲ ਕੀ ਫਰਕ ਹੈ ਜੀ ਪ੍ਰਾਈਸ ਦਾ?
ਜਿਹੜਾ ਤੁਸੀਂ ਐਂ ਲਾ ਲਓ ਵੀ ਜਿਵੇਂ ਏਓ ਸਮਿਥ ਦਾ ਜਿਹੜਾ ਚੌਦਾਂ ਹਜ਼ਾਰ ਰੁਪਏ ਦਾ ਮਾਰਕੀਟ 'ਚ ਮਿਲਦਾ ਜੀ, ਮੇਰੇ ਤੋਂ ਹਾਫ ਰੇਟ 'ਚ ਲੈ ਜੀ, ਸੱਤ ਹਜ਼ਾਰ ਰੁਪਏ।
ਜੀ ਜੀ ਹਾਂਜੀ। ਲਓ ਜੀ, ਚੌਦਾਂ ਹਜ਼ਾਰ ਵਾਲਾ ਗੀਜ਼ਰ ਤੁਹਾਨੂੰ ਇੱਥੇ ਹਾਫ ਰੇਟ ਤੇ ਮਿਲ ਜੂਗਾ, ਯਾਨੀ ਕਿ ਸੱਤ ਹਜ਼ਾਰ 'ਚ। ਜੇ ਕੋਈ ਦਸ ਹਜ਼ਾਰ ਵਾਲਾ ਤਾਂ ਉਹ ਮਿਲ ਜੂ ਪੰਜ ਹਜ਼ਾਰ ਦੇ ਵਿੱਚ।
ਹਾਂਜੀ ਹਾਂ,
ਠੀਕ ਹੈ ਬਾਈ ਜੀ, ਇਹ ਤਾਂ ਚੀਜ਼ ਸਾਨੂੰ ਬਹੁਤ ਵਧੀਆ ਲੱਗੀ ਤੁਹਾਡੀ। ਤੇ ਬਾਕੀ ਬਾਈ ਜੀ ਇੱਧਰ ਅਵਨ ਪਏ ਨੇ, ਆ ਵੋਲਟਾਸ ਦਾ ਪਿਆ, ਜਿਵੇਂ ਕੈਨਸਟਾਰ ਪਿਆ, I F B ਹਨਾ, ਵਧੀਆ ਬ੍ਰਾਂਡ ਨੇ ਸਾਰੇ।
I F B ਪੇ ਹੈ। ਹਾਂਜੀ ਹਾਂਜੀ, ਸਾਰੇ ਨਗਰ
ਤੇ ਇੱਧਰ ਵੀ ਬਾਈ ਜੀ ਹਰਾਂ ਦੀ ਬੈਕ ਸਾਈਡ ਵੀ ਹਨਾ ਜੀ ਆ।
ਸਾਰੇ O T G ਵਗੈਰਾ ਪਏ ਨੇ, Bajaj ਦੇ, ਮੋਰਫੀ ਦੇ, ਊਸ਼ਾ।
ਹਾਂਜੀ, O T G ਨੇ, ਮੋਰਫੀ ਰਿਚਰਡਸ ਦੇ। ਅੱਛਾ ਬਾਈ ਜੀ, ਇਹਨਾਂ ਦਾ ਕਿਵੇਂ ਆ ਪ੍ਰਾਈਸ?
ਹਾਂਜੀ ਹਾਂ,
ਜੇ ਆਪਾਂ ਆਪਾਂ ਦੋ ਤਿੰਨ ਚੀਜ਼ਾਂ ਜਿਹੜੀਆਂ ਇਹਨਾਂ ਦੀਆਂ ਦਿਖਾਵਾਂਗੇ ਵੀ ਇਹਨਾਂ ਦੇ ਪ੍ਰਾਈਸ ਕਿਵੇਂ ਨੇ ਹਨਾ ਜੀ, ਜਿਵੇਂ ਆਹ ਦੇਖੀਏ ਜੀ।
ਹੁਣ ਜਿਵੇਂ ਜੀ, ਜਿਵੇਂ O T G ਹੈ ਜੀ, ਇਹ ਤੁਸੀਂ ਲਾ ਲਓ ਵੀ ਦਸ ਲੀਟਰ ਦਾ O T G ਹੈ, ਇਹਦੀ ਐਮ ਆਰ ਪੀ ਇਕਵੰਜਾ ਸੌ ਰੁਪਏ ਜੀ, ਮੈਂ ਸਿਰਫ ਬਾਰਾਂ ਸੌ ਰੁਪਏ ਦਾ।
ਹਾਂਜੀ ਹਾਂਜੀ ਹਾਂਜੀ, ਆਹ ਵਾਲਾ ਦੱਸਦਾ ਜੀ। ਜੀ ਜੀ। ਲਓ ਜੀ, ਇਹ ਇਕਵੰਜਾ ਸੌ ਐਮ ਆਰ ਪੀ ਵਾਲਾ ਤੁਹਾਨੂੰ ਸਿਰਫ ਬਾਰਾਂ ਸੌ ਰੁਪਏ ਚ ਜਿਹੜਾ ਮਿਲ ਜੂਗਾ।
ਹਾਂਜੀ,
ਠੀਕ ਹੈ ਜੀ। ਆਹ ਬੋਰੋਸਿਲ ਦਾ ਬਾਈ ਜੀ, ਇਹ ਕਿਵੇਂ ਆ ਤੇ ਕਿੰਨੇ ਲੀਟਰ ਆ ਤੇ ਕਿੰਨੇ ਦਾ ਲੱਗ ਜੂਗਾ ਜੀ ਇਹ?
ਇਹ ਜਿਵੇਂ ਅਠਾਈ ਲੀਟਰ ਦਾ ਜੀ।
ਜੀ ਜੀ, ਆਹ ਵਾਲਾ। ਹਾਂਜੀ।
ਹਾਂਜੀ ਹਾਂਜੀ, ਇਹ ਤੁਹਾਨੂੰ ਤਿੰਨ ਹਜ਼ਾਰ ਰੁਪਏ ਦਾ ਲੱਗ ਜਾਏਗਾ ਜੀ।
ਅੱਛਾ, ਤਿੰਨ ਹਜ਼ਾਰ ਦਾ ਲੱਗ ਜੂਗਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹ ਵੈਸੇ ਕਿੰਨੇ ਦਾ ਪ੍ਰਾਈਸ ਇਹਦਾ ਉਂਝ ਵੈਸੇ?
ਵੈਸੇ ਪ੍ਰਾਈਸ ਇਹਦਾ ਹੈਗਾ ਜੀ ਗਿਆਰਾਂ ਹਜ਼ਾਰ ਰੁਪਏ ਜੀ।
ਗਿਆਰਾਂ ਹਜ਼ਾਰ ਦਾ ਤੁਹਾਨੂੰ ਲੱਗੂਗਾ, ਤਿੰਨ ਹਜ਼ਾਰ ਦਾ, ਯਾਨੀ ਕਿ ਪੈਂਹਠ ਸੱਤਰ ਪਰਸੈਂਟ ਆਫ ਜਿਹੜੀ ਆਪਣੇ ਕੋਲ ਹੈਗੀ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਰੇ ਆਰ ਓ ਮਿਲ ਜਾਣਗੇ ਜੀ, ਪਿਓਰ it ਦਾ ਮਿਲ ਜਾਊਗਾ, ਨਾਲ ਹੀ ਹਿੰਦਵੇਅਰ ਦੇ ਮਾਡਲਸ ਆ ਗਏ ਜੀ, ਐਮ ਆਈ ਬਲੂ, ਸਾਰੇ ਸਾਰੇ ਅਲਕਾਲਾਈਨ ਅਲਕਾਲਾਈਨ ਮਾਡਲ ਵੀ ਹੈਗੇ ਜੀ ਆਪਾਂ ਕੋਲ ਇਹਦੇ ਬਲੂ ਸਟਾਰ ਦੇ ਵਿੱਚ।
ਅੱਛਾ ਜੀ। ਲਓ ਜੀ। ਅੱਛਾ ਜੀ, ਇਹ ਸਾਰੇ ਨਵੇਂ ਜਿਹੜੇ ਹੁਣ ਆ ਰਹੇ ਨੇ ਅੱਜ ਕੱਲ, ਉਹ ਮਾਡਲ ਨੇ ਸਾਰੇ ਜੀ ਆਰ ਓ ਦੇ। ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕੀ ਪ੍ਰਾਈਸ ਰਹਿੰਦੇ ਆਰ ਓ ਦੇ ਆਪਾਂ ਨੂੰ, ਕਿੰਨੀ ਕਿੰਨਾ ਦੇ ਆਫ ਕਹਿ ਲਈਏ ਜੇ ਮਿਲ ਜੂਗੇ ਆਪਾਂ ਨੂੰ ਆਰ ਓ ਦੇ ਉੱਪਰ ਜੀ?
ਆਰ ਓ ਤੁਸੀਂ ਮੰਨ ਕੇ ਚੱਲੋ ਜੀ, ਵਧੀਆ ਆਰ ਓ ਛੇ ਤੋਂ ਸੱਤ ਹਜ਼ਾਰ ਦੇ ਵਿੱਚ ਵਧੀਆ ਆਰ ਓ ਮਿਲ ਜਾਂਦਾ ਜੀ।
ਜੀ, ਠੀਕ ਹੈ ਬਾਈ ਜੀ।
ਹਾਂਜੀ ਬਿਲਕੁਲ ਜੀ।
ਲਓ ਜੀ, ਛੇ ਸੌ ਸੱਤ ਹਜ਼ਾਰ ਦੇ ਵਿੱਚ ਤੁਹਾਨੂੰ ਆਰ ਓ ਵੀ ਜਿਹੜਾ ਉਹ ਮਿਲ ਜੂਗਾ ਜੀ।
ਹਾਂਜੀ, ਹੁਣ ਜਿਵੇਂ ਹਾਂਜੀ ਜਿਵੇਂ ਆ ਬਲੋਰ ਆ ਗਏ ਜੀ ਬੋਸ਼ ਬ੍ਰਾਂਡ ਦੇ ਜੀ।
ਤੇ ਬਾਕੀ ਇੱਧਰ ਆ ਫਿਲਿਪਸ ਦਾ ਵੀ ਸਮਾਨ ਹੈ, ਹੋਰ ਇਹ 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 ਸਮਿਥ ਜੀ। ਲਓ ਜੀ, ਆ ਬਲੋਰ ਆ ਗਏ ਬੋਸ਼ ਦੇ।
ਹਾਂਜੀ ਹਾਂਜੀ, ਆ ਦੇਖੋ ਇੱਕ ਆਹ ਨਵੀਂ ਆਈਟਮ ਹੈ ਜੀ, ਨਾਲ ਬੈਟਰੀ ਸਿਸਟਮ ਹੈ ਜੀ, ਇਹਦੇ ਲਈ ਤਾਂ ਵਾਇਰ ਦੀ ਲੋੜ ਹੈ ਜੀ।
ਹਾਂਜੀ। ਅੱਛਾ ਜੀ, ਆਹ ਬੈਟਰੀ ਨਾਲ ਚਾਰਜ ਹੋ ਗਿਆ ਜੀ। ਅੱਛਾ ਜੀ, ਠੀਕ ਹੈ, ਕਿੰਨੇ ਦਾ ਪੈ ਜਾਂਦਾ ਜੀ ਇਹ?
ਆਹ ਦੇਖੋ, ਇਹ ਸਿਰਫ ਸਾਢੇ ਨੌ ਸੌ ਰੁਪਏ ਦਾ ਜੀ।
ਸਾਢੇ ਨੌ ਸੌ ਦਾ। ਤੇ ਇਹ ਬੋਸ਼ ਦਾ ਕਿਵੇਂ, ਕੀ ਪ੍ਰਾਈਸ ਦਾ ਤੇ ਕਿੰਨੇ ਦਾ ਪੈਂਦਾ ਆਪਾਂ ਨੂੰ? ਹਾਂਜੀ
ਇਹਦੀ ਜਿਵੇਂ ਤੁਸੀਂ ਐਮ ਆਰ ਪੀ ਦੇਖੋਗੇ, ਪੰਜ ਹਜ਼ਾਰ ਇਸ ਦੀ ਐਮ ਆਰ ਪੀ ਹੈ ਜੀ।
ਹਾਂਜੀ ਹਾਂਜੀ ਬੋਸ਼ ਦੀ ਇਹਦੀ।
ਹਾਂਜੀ ਹਾਂ, ਆਪਣੇ ਲਵੇ ਵਧੀਆ ਐਂਡ ਓਕੇ ਕੰਡੀਸ਼ਨ ਦੇ ਵਿੱਚ ਵਾਰੰਟੀ ਦੇ ਨਾਲ ਅਠਾਈ ਸੌ ਰੁਪਏ ਦਾ ਪੈਂਦਾ ਜੀ।
ਜੀ। ਲਓ ਜੀ, ਅਠਾਈ ਸੌ ਦਾ ਮਿਲ ਜੂਗਾ ਤੁਹਾਨੂੰ, ਪੰਜ ਹਜ਼ਾਰ ਦੇ ਨੇੜੇ ਦਾ ਰੇਟ ਹੈ, ਅੱਧੋ ਅੱਧ ਸਮਝੋ ਵੀ ਰੇਟ ਇਹਦਾ ਟੁੱਟ ਗਿਆ।
ਸਾਢੇ ਛੇ ਸੌ ਵਾਟ ਦਾ ਜੀ, ਸਭ ਤੋਂ ਵੱਡੀ ਗੱਲ ਸਾਢੇ ਛੇ ਸੌ ਵਾਟ ਦਾ ਹੈ।
ਜੀ
ਜਿਹੜੀ ਘੱਟ ਰੇਂਜ ਦੇ ਹੁੰਦੇ ਆ ਉਹ ਵਾਟ ਦੇ ਆ ਕੋਈ ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਇਦਾਂ ਚੱਲਦੀ ਹੈ, ਪਰ ਇਹ ਸਾਢੇ ਛੇ ਸੌ ਵਾਟ ਦਾ ਪੂਰਾ ਮਿਲੇਗਾ।
ਜੀ ਜੀ। ਬੋਸ਼ ਓਰੀਜਨਲ?
ਬਿਲਕੁਲ ਓਰੀਜਨਲ ਜੀ, ਵਿਦ ਬਿੱਲ ਮਿਲੇਗਾ ਜੀ।
ਲਓ ਜੀ, ਠੀਕ ਹੈ। ਅੱਛਾ ਬਾਈ ਜੀ, ਇੱਕ ਵਾਰੀ ਮੈਂ ਗੌਰ ਨਾਲ ਦਿਖਾ ਦਿਆਂ, ਆਹ ਦੇਖੋ ਮੋਰਫੀ ਰਿਚਰਡਸ ਵੀ ਹੈਗਾ ਇਹਨਾਂ ਕੋਲ, ਐਲ ਜੀ ਵੀ ਹੈਗਾ ਓਵਨ ਦੇ ਵਿੱਚ, ਸ਼ਾਰਪ, ਬਜਾਜ।
ਐਲ ਜੀ, ਸ਼ਾਰਪ
ਇਹ ਨਹੀਂ ਵੀ ਬ੍ਰਾਂਡ ਮਾੜਾ ਹੋਊ ਸਸਤਾ ਤਾਂ ਲਾ ਰਹੇ ਨੇ, ਨਾ, ਬ੍ਰਾਂਡ ਆ ਵੇਖੋ ਮੋਰਫੀ ਰਿਚਰਡਸ ਹੈਗਾ ਤੇ ਊਸ਼ਾ ਹੈਗਾ ਜੀ।
ਨਹੀਂ ਸਾਰੇ ਊਸ਼ਾ ਦੇ।
ਆਹ ਦੇਖੋ, ਮਤਲਬ ਟੌਪ ਕਲਾਸ ਇਨਾਲਸਾ ਹਨਾ, ਇਹ ਵਧੀਆ ਬ੍ਰਾਂਡ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ, ਜਾਣੇ ਮਾਨੇ ਨਾ, ਫਿਲਿਪਸ ਹੋ ਗਿਆ। ਤੇ ਇਹ ਇਸ ਤਰ੍ਹਾਂ ਕਰਕੇ ਇਹਨਾਂ ਕੋਲ ਸਮਾਨ ਹੈ, ਇਹ ਨਹੀਂ ਵੀ ਮਾੜਾ ਜਾਂ ਕੋਈ ਉਹੋ ਜਿਹੀ ਕੰਪਨੀ ਰੱਖੀ ਹੋਈ। ਬਾਈ ਜੀ ਆਹ ਕਿਵੇਂ ਆ ਜੀ ਆਹ ਚੀਜ਼ਾਂ ਜੀ?
ਇਹ ਸਨਫਲੇਮ ਦੀ ਚਿਮਨੀ ਹੈ ਜੀ।
ਅੱਛਾ ਜੀ।
ਇਹ ਇਹੋ ਜਿਹੇ ਰੇਟ ਤੋਂ ਕੋਈ ਦੇ ਨਹੀਂ ਸਕਦਾ ਜੀ, ਪਚਵੰਜਾ ਸੌ ਰੁਪਏ ਦੀ ਸਿਰਫ।
ਅੱਛਾ ਜੀ। ਲਓ ਜੀ, ਇਹ ਸਨਫਲੇਮ ਦੀ ਚਿਮਣੀ ਹੈ, ਸਿਰਫ ਪਚਵੰਜਾ ਸੌ ਰੁਪਏ 'ਚ ਤੁਹਾਨੂੰ ਮਿਲ ਜੂਗੀ ਜੀ। ਲਓ ਜੀ, ਲਓ ਜੀ, ਫੈਬਰ ਦੀਆਂ ਵੀ।
ਬਾਕੀ ਚਿਮਨੀ ਮੇਰੇ ਕੋਲ ਕਲਿਕਸ ਦੀ, ਫੈਬਰ, ਐਲੀਕਾ, ਗਲੈਨ, ਸਾਰੀਆਂ ਚਿਮਨੀਆਂ ਤੁਹਾਨੂੰ ਸਟੋਰ ਤੇ ਅਵੇਲੇਬਲ ਮਿਲਣਗੀਆਂ।
ਅੱਛਾ ਜੀ, ਮਤਲਬ ਜਿਵੇਂ ਆਹ ਦੇਖੋ ਜੀ, ਆਹ ਵਧੀਆ ਕੰਪਨੀਆਂ ਫੈਬਰ ਆ ਗਈ, ਗਲੈਨ ਆ ਗਈ।
ਗਲੈਨ, ਕੈਫ ਦੀ ਮਿਲ ਜੂਗੀ ਜੀ।
ਆਹ ਦੇਖੋ ਫੈਬਰ, ਗਲੈਨ, ਕੈਫ ਹੈਗੀ ਹੈ ਜੀ। ਅੱਛਾ ਬਾਈ, ਕੈਫ ਦੀ ਕਿੰਨੇ ਕੁ ਦੀ ਪੈ ਜਾਂਦੀ ਹੈ ਜੀ ਇਹ?
ਕੈਫ ਦੀ ਚਿਮਨੀ ਤੁਸੀਂ ਮੈਨੂੰ ਕਹੋ ਸਾਢੇ ਕੁ ਦਸ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਪੈ ਜਾਂਦੀ ਹੈ ਜੀ।
ਓਕੇ ਜੀ, ਵੈਸੇ ਮਾਰਕੀਟ 'ਚ ਪ੍ਰਾਈਸ ਕਿੰਨਾ ਕੁ ਇਹਦਾ ਜੀ?
ਮਾਰਕੀਟ ਕਿਤੇ ਅਠਾਈ ਹਜ਼ਾਰ ਐਮ ਆਰ ਪੀ ਹੈ ਜੀ, ਚੌਵੀ ਹਜ਼ਾਰ ਐਮ ਆਰ ਪੀ ਹੈ ਜੀ।
ਅੱਛਾ ਜੀ। ਜੀ ਜੀ।
ਹਾਂਜੀ ਹਾਂ,
ਲਓ ਜੀ, ਇਹ ਤੇ ਆ ਗਿਆ ਜੀ ਆਹ ਸਮਾਨ ਸਾਰਾ। ਤੇ ਬਾਕੀ ਬਾਈ ਜੀ ਸਮਾਨ ਜੇ ਆਪਾਂ, ਮੈਂ ਅੱਗੇ ਗੱਲ ਕਰ ਰਿਹਾ ਵੀ ਦੋ ਵੀਡੀਓ ਬਣਾਉਣੀਆਂ ਪੈਣੀਆਂ, ਇੱਕ ਦੇ ਵਿੱਚ ਪੂਰਾ ਨਹੀਂ ਪੈਣਾ ਜਿੰਨਾ ਕੁ ਸਮਾਨ ਹੈ ਜੀ।
ਹਾਂਜੀ ਹਾਂ। ਹੁਣ
ਆਹ ਦੇਖੋ ਸਾਹਮਣੇ ਜੀ, ਹੁਣ ਆਪਾਂ ਦੂਜੀ ਨਵੀਂ ਲਾਈਨ ਦੇ ਵਿੱਚ ਆ ਗਏ ਹਾਂ ਜੀ।
ਹਾਂਜੀ ਹਾਂਜੀ, ਇਹ ਆਇਲ ਹੀਟਰ ਆ ਗਏ ਜੀ।
ਅੱਛਾ ਬਾਈ ਜੀ, ਇਹ ਹੀਟਰ ਆ ਗਏ ਜੀ। ਅੱਛਾ ਜੀ, ਲਓ ਜੀ।
ਹਾਂਜੀ, ਇਹ ਤੁਹਾਨੂੰ ਇਹ ਹੈਵਲਸ ਦਾ ਮਿਲ ਜੂਗਾ ਜੀ, ਮੋਰਫੀ ਮਿਲ ਜੇਗਾ, ਹਿੰਦਵੇਅਰ, ਪੀਜਨ, ਸਾਰੇ ਤੁਹਾਨੂੰ ਵਧੀਆ ਬ੍ਰਾਂਡ ਦੇ ਤੁਹਾਨੂੰ ਆਇਲ ਹੀਟਰ।
ਅੱਛਾ ਜੀ, ਪੀਜ਼ਨ। ਅੱਛਾ ਜੀ, ਆਹ ਦੇਖੋ ਜੀ, ਆਹ ਹਿੰਦਵੇਅਰ ਦਾ ਤੁਹਾਨੂੰ ਹੀਟਰ ਮਿਲ ਜੂਗਾ।
ਸਭ ਤੋਂ ਵੱਡੀ ਗੱਲ ਜੀ, ਇਹ ਆਕਸੀਜਨ ਨਹੀਂ ਖਤਮ ਕਰਦੀ ਜੀ।
ਅੱਛਾ ਜੀ, ਆਕਸੀਜਨ ਜਿਵੇਂ ਹਨਾ ਘੁੱਟਣ ਹੋ ਜਾਂਦੀ ਹੈ।
ਹਾਂਜੀ ਹਾਂ, ਇਹ ਉਹ ਸਭ ਤੋਂ ਵਧੀਆ ਰਹਿੰਦੇ ਆ ਆਇਲ ਹੀਟਰ ਛੋਟੇ ਬੱਚਿਆਂ ਲਈ ਜਾਂ ਬਜ਼ੁਰਗਾਂ ਲਈ ਬੈਸਟ ਆਪਸ਼ਨ ਹੈ ਜੀ ਇਹ।
ਜੀ ਜੀ ਜੀ। ਕੀ ਪ੍ਰਾਈਸ ਰਹਿੰਦਾ ਜੀ ਇਹਨਾਂ ਦਾ?
ਜਿਵੇਂ ਇਸ ਦੀ ਜੇ ਐਮ ਆਰ ਪੀ ਦੀ ਗੱਲ ਕਰੀਏ, ਅਠਾਰਾਂ ਹਜ਼ਾਰ ਇਸ ਦੀ ਐਮ ਆਰ ਪੀ ਹੈ ਜੀ, ਤੁਹਾਨੂੰ ਸਿਰਫ ਪਚਾਸੀ ਸੌ ਰੁਪਏ ਦਾ ਮਿਲੇਗਾ ਜੀ।
ਜੀ ਜੀ।
ਤੇਰਾਂ ਫਿਨ ਦਾ ਜਿਹੜਾ ਇਹ ਆਇਲ ਹੀਟਰ ਰਹਿਣ ਵਾਲਾ।
ਲਓ ਜੀ। ਜੀ ਜੀ, ਬਿਲਕੁਲ ਜੀ। ਕਿੰਨੇ ਦਾ ਮਿਲ ਜੂ?
ਹੁਣ ਜਿਵੇਂ ਪੀ
ਤੇਰਾਂ ਹਜ਼ਾਰ ਆ ਤੇ ਪਚਾਸੀ ਸੌ ਦਾ ਮਿਲ ਜੂ।
ਅਠਾਰਾਂ ਹਜ਼ਾਰ ਐਮ ਆਰ।
ਅਠਾਰਾਂ ਹਜ਼ਾਰ ਐਮ ਆਰ ਪੀ।
ਹਾਂਜੀ ਹਾਂਜੀ, ਪਚਾਸੀ ਸੌ ਰੁਪਏ।
ਅੱਛਾ, ਆਪਾਂ ਨੂੰ ਕਿੰਨੇ ਦਾ ਮਿਲ ਜੂ? ਪਚਾਸੀ ਸੌ ਦਾ। ਲਓ ਜੀ, ਅੱਧ ਤੋਂ ਵੀ ਘਟ ਗਿਆ ਰੇਟ ਇਹਦਾ। ਲਓ ਜੀ, ਹੁਣ ਅੱਗੇ ਆ ਪ੍ਰੋਟ੍ਰੋਨਿਕਸ ਦੇ ਸਪੀਕਰ ਚੈੱਕ ਕਰੋ ਜੀ ਤੁਸੀਂ, ਹਨਾ ਜੀ।
ਹਾਂਜੀ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਇੱਧਰ ਟੂ ਰੋਡ ਹੀਟਰ, ਹਾਂ, ਐਵਰੀਡੇ ਦਾ ਮਿਲ ਜੇਗਾ ਉਧਰ ਫਰੈਂਡ, ਹਾਂਜੀ ਹਾਂ, ਫਰੈਂਡਸ ਦਾ ਮਿਲ ਜੇਗਾ।
ਜੀ ਜੀ। ਹਾਂ ਜੀ, ਆਹ ਵੇਖੋ ਜੀ, ਰੂਮ ਹੀਟਰ। ਅੱਛਾ ਜੀ, ਆਪ ਰੈਡੀ ਦਾ। ਹਾਂਜੀ ਜੀ ਜੀ। ਆ ਲਓ ਜੀ, ਕਰੋ ਚੈੱਕ।
ਠੀਕ ਹੈ ਜੀ।
ਇਹ ਬਾਈ ਜੀ ਕਿੰਨੇ ਕੁ ਦੀ ਰੇਂਜ ਚ ਰਹਿੰਦੇ ਨੇ ਜਿਵੇਂ ਫਰੈਂਡਸ ਦਾ ਇਹ ਜੀ ਟੂ ਰੋਡ ਵਾਲਾ ਹੀਟਰ ਵਾਲਾ?
ਬਾਕੀ ਇਹ ਛੇ ਸੌ ਰੁਪਏ ਦਾ, ਸਾਢੇ ਪੰਜ ਸੌ ਛੇ ਸੌ ਦੀ ਰੇਂਜ ਦੇ ਵਿੱਚ ਆ।
ਅੱਛਾ ਜੀ, ਲਓ ਜੀ, ਸਾਢੇ ਪੰਜ ਛੇ ਸੌ ਹੀਟਰ ਮਿਲ ਜੂ ਤੁਹਾਨੂੰ ਜੀ।
ਹਾਂਜੀ ਹਾਂ, ਜਿਵੇਂ ਸਰਦੀਆਂ ਜਿਵੇਂ ਐਗ ਬੋਇਲਰ ਆ ਗਈ ਜੀ।
ਅੱਛਾ ਜੀ, ਆਹ ਇੱਕ ਬੋਇਲਰ ਆ ਗਏ।
ਹਾਂਜੀ ਹਾਂਜੀ ਹਾਂਜੀ,
ਇਹ ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਐਗ ਬੋਇਲਰ ਦਾ ਜੀ?
ਇਹ ਤਿੰਨ ਤਿੰਨ ਸੌ ਰੁਪਏ ਦਾ ਪੈਂਦਾ ਜੀ ਆਪਾਂ ਨੂੰ ਇਹ।
ਅੱਛਾ, ਤਿੰਨ ਸੌ ਦੀ ਰੇਂਜ 'ਚ ਪੈ ਜਾਊਗਾ। ਲਓ ਜੀ, ਆ ਤੁਸੀਂ ਆਪਣੇ ਟੋਸਟ ਬਣਾਉਣੇ ਨੇ ਹਨਾ ਜੀ, ਗ੍ਰਿਲ ਟੋਸਟਰ ਉਹਨੇ ਵਾਸਤੇ ਆ ਗਿਆ ਜੀ।
ਹਾਂਜੀ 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 ਹਾਂ, ਗ੍ਰਿਲ ਟੋਸਟਰ ਨਵੇਟਾ ਦਾ ਜੀ।
ਹਾਂਜੀ ਹਾਂਜੀ।
ਬੋ ਵੰਡਰ ਚੈਫ ਦੀ ਸਾਰੇ ਨਿਊਟਰੀ ਬਲੈਂਡਰ ਗਲੈਨ ਦੇ ਆ।
ਆ ਗਲੈਨ ਦਾ ਆ ਗਿਆ ਜੀ। ਬਾਈ ਜੀ, ਇਹ ਕਿੰਨੇ ਦਾ ਪੈਂਦਾ ਜੀ? ਇਹਦੀ ਬੜੀ ਡਿਮਾਂਡ ਹਨਾ ਜੀ, ਮੱਖਣੀ ਮੁਖਣੀ, ਮਲਾਈ ਮਲੂਈ ਸਭ ਕੁਝ ਰਗੜਨ ਵਾਸਤੇ ਇਹ ਚੱਲਦਾ ਜੀ, ਤੜਕੇ ਵਾਸਤੇ ਵੀ।
ਹਾਂਜੀ ਹਾਂ, ਨਾਲੇ ਐ ਨਹੀਂ ਹੈਗਾ ਵੀ ਜਿਵੇਂ ਆਪਾਂ ਨੋਰਮਲ ਹਲਕੇ ਲੈ ਲੈਂਦੇ ਹਾਂ, ਬਾਰਾਂ ਸੌ ਰੁਪਏ ਦੀ ਰੇਂਜ ਦਾ ਜੀ ਇਹ।
ਜੀ ਜੀ। ਅੱਛਾ, ਬਾਰਾਂ ਸੌ ਦਾ। ਲਓ ਜੀ, ਆ ਗਲੈਨ ਦਾ ਬਾਰਾਂ ਸੌ ਦਾ ਆ ਜਾਊ।
ਹਾਂਜੀ ਹਾਂਜੀ
ਆਪਾਂ ਨੂੰ ਪਤਾ ਇਹਦੀਆਂ ਚਿਮਣੀਆਂ ਤੇ ਹੋਰ ਵੀ ਬੜੇ ਪ੍ਰੋਡਕਟ ਆਉਂਦੇ ਨੇ ਹਨਾ ਜੀ ਗਲੈਨ ਵਾਲਿਆਂ ਦੇ।
ਹਾਂਜੀ ਹਾਂ, ਗਲੈਨ ਦਾ ਵਧੀਆ ਬ੍ਰਾਂਡ ਹੈ ਜੀ। ਉਸ ਤੋਂ
ਅੱਛਾ ਜੀ ਬਾਈ ਜੀ, ਇਹ ਜਿਵੇਂ ਹੁਣ ਕਈਆਂ ਦੇ ਮਨ 'ਚ ਇਹ ਸ਼ੰਕਾ ਆ ਜਾਂਦੀ ਵੀ ਜਿਵੇਂ ਸਸਤਾ ਦੇ ਰਹੇ ਆ, ਚੀਜ਼ ਹੰਡਣ ਵੱਲੋਂ ਵਧੀਆ ਚੱਲਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਦੇਖੋ ਸਾਰੇ ਬ੍ਰਾਂਡ ਨਿਊ ਚੀਜ਼ਾਂ ਨੇ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਸਾਰਾ ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਆਪਾਂ ਯੂਜ਼ਿੰਗ ਆਈਟਮ ਜਾਂ ਕੁਛ ਹੋਰ ਇੱਦਾਂ।
ਹਾਂਜੀ, ਬਿਲਕੁਲ ਜੀ। ਆ ਆ ਗਿਆ ਜੀ, ਇਹ ਇਹ
ਆਪਣੀ ਇਹ ਆ ਗਏ ਜੀ ਆਪਣੇ ਟੋਸਟਰ ਆ ਗਏ ਜੀ।
ਟੋਸਟਰ ਆ ਗਿਆ, ਫਿਲਿਪਸ ਦਾ ਟੋਸਟਰ ਆ ਗਿਆ ਜੀ।
ਪੋਪ ਹਾਂਜੀ ਹਾਂ, ਪੋਪ ਅਪ ਟੋਸਟਰ ਆ ਗਏ ਜੀ।
ਅੱਛਾ, ਇਹ ਕੀ ਪ੍ਰਾਈਸ ਰਹਿੰਦਾ ਇਹਨਾਂ ਦਾ ਜੀ?
ਇਹ ਜਿਵੇਂ ਐਮ ਆਰ ਪੀ ਤੋਂ ਆਪਾਂ ਫੋਰਟੀ ਫਿਫਟੀ ਲੈਸ ਦੇ ਦਿੰਦੇ ਹਾਂ ਜੀ ਇਹਨਾਂ ਤੋਂ।
ਅੱਛਾ ਅੱਛਾ, ਜੋ ਵੀ ਹੈਗਾ, ਕਿਉਂਕਿ ਕੱਲੇ ਕੱਲੇ ਆਈਟਮ ਦੀ ਹਨਾ ਫਿਰ।
ਹਾਂਜੀ ਹਾਂਜੀ
ਆ ਆ ਬਾਈ ਜੀ?
ਇਲੈਕਟ੍ਰੀਕਲ ਤੰਦੂਰ ਹੈ ਜੀ।
ਅੱਛਾ ਜੀ, ਇਹ ਕਿੰਨੇ ਦਾ ਪੈ ਜਾਂਦਾ?
ਇਹ ਬਾਈ ਸੌ ਰੁਪਏ ਦਾ ਪੈਂਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਜਿਵੇਂ ਮੋਰਫੀ ਦਾ ਆ ਗਿਆ ਜੀ, ਬਲੈਂਡਰ ਐਕਸਪਰਟ ਜੀ।
ਲਓ ਜੀ, ਇਹ ਇਲੈਕਟ੍ਰੀਕਲ ਤੰਦੂਰ ਆ ਗਿਆ। ਹੂੰ, ਲਓ ਜੀ। ਅੱਛਾ ਜੀ, ਇਹ ਕਿੰਨੇ ਕੁ ਦਾ ਪੈ ਜਾਂਦਾ?
ਇਹ ਆਪਾਂ ਨੂੰ ਬਾਈ ਸੌ ਰੁਪਏ ਦਾ ਪੈਂਦਾ ਜੀ ਇਹ ਵੀ।
ਲਓ ਜੀ, ਸਮਾਨ ਤੁਸੀਂ ਦੇਖੀ ਚੱਲੋ, ਇੱਕ ਤੋਂ ਇੱਕ ਹੈ। ਤੁਸੀਂ ਅੱਕਣਾ ਨਹੀਂ ਥੱਕਣਾ ਨਹੀਂ ਸਮਾਨ ਦੇਖਦੇ ਆ, ਵੀਡੀਓ ਲੰਬੀ ਹੋ ਜਾਣੀ ਹੈ।
ਸਮਾਨ ਵਾਧੂ। <laughs>
ਵੀਡੀਓ ਆਪਾਂ ਇੱਕ ਹੋਰ ਬਣਾ ਦਾਂਗੇ, ਬਸ ਤੁਸੀਂ ਸਮਾਨ ਦੇਖੋ ਤੇ ਫਾਇਦਾ ਲਓ ਇਹਨਾਂ ਤੋਂ। ਆਹ ਛੋਟੇ ਛੋਟੇ ਪੱਖੇ ਬਾਈ ਇਹ ਬੜੇ ਘੈਂਟ ਨੇ ਹਨਾ, ਇਹ ਕਿਵੇਂ?
ਬਿਲਕੁਲ। ਹਾਂਜੀ ਹਾਂ, ਇਹ ਆਪਣੇ ਹੁਣ ਚੱਲਿਆ ਜੀ, ਪਹਿਲਾਂ ਜੈਪਨੀਜ਼ ਕੁਆਲਿਟੀ ਦੇ ਨੇ ਜੀ ਸਾਰੇ ਇਹ।
ਅੱਛਾ ਜੀ। ਲਓ ਜੀ, ਐਡਜਸਟ ਵੀ ਹੋ ਜਾਂਦੇ ਨੇ ਇੱਧਰ ਉੱਧਰ ਕਰਨਾ ਹੋਵੇ ਤੁਸੀਂ ਤੇ।
ਹਾਂਜੀ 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 ਹਾਂਜੀ।
ਹਾਂਜੀ, ਇਹ ਚ ਲਾਈਟ ਵੀ ਹੈਗੀ ਹੈ ਪੱਖੇ ਦੇ ਵਿੱਚ। ਕੀ ਪ੍ਰਾਈਸ ਤੋਂ ਸ਼ੁਰੂ ਹੋ ਜਾਂਦੇ ਜੀ ਇਹ ਵਾਲੇ?
ਤਿੰਨ ਸੌ ਰੁਪਏ ਦੇ।
ਤਿੰਨ ਸੌ ਤੋਂ। ਆ ਸਿਸਕਾ ਦੀ ਲਾਈਟ ਆ ਗਈ ਵੱਡੀ।
ਹਾਂਜੀ ਹਾਂਜੀ, ਸਿਸਕਾ ਦੇ ਬੱਲਬ ਆ ਗਏ ਜੀ, ਸਿਸਕਾ ਦੀ ਟੋਰਚ ਆ ਗਈ।
ਹਾਂਜੀ, ਐਲਈਡੀ ਬਲਬ ਆ ਗਏ।
ਹਾਂਜੀ,
ਹੂੰ, ਲਓ ਜੀ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀਆਂ ਬਾਈ ਜੀ ਟਾਰਚਾਂ ਇਹ?
ਇਹ ਡੇਢ ਸੌ ਤੋਂ ਸ਼ੁਰੂ ਹੋ ਜਾਂਦੀ ਟੋਰਚ।
ਅੱਛਾ ਅੱਛਾ ਜੀ, ਠੀਕ ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ, ਵਿਦ ਸੈੱਲ।
ਅੱਛਾ, ਵਿਦ ਸੈੱਲ ਡੇਢ ਸੌ ਤੋਂ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਬਾਕੀ ਆ ਤੁਹਾਨੂੰ ਐਕਸਟੈਂਸ਼ਨ ਕੋਰਡ ਮਿਲ ਜਾਣਗੀਆਂ ਹਨਾ ਜੀ। ਸਮਾਨ ਤਾਂ ਬਹੁਤ ਹੈ ਜੀ, ਬਸ ਤੁਸੀਂ ਆਉਣ ਦੀ ਖੇਚਲ ਕਰਨੀ ਪੈਣੀ ਹੈ ਥੋੜੀ ਜਿਹੀ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਬਾਕੀ ਆ ਆ ਫੈਨ ਬਾਈ ਜੀ ਕਿਹੜੀ ਕਿਹੜੀ ਕੰਪਨੀ ਦੇ ਨੇ ਪੱਖੇ ਜਿਹੜੇ?
ਫੈਨ ਹੈਲੋਨਿਕਸ, ਹੈਵਲਸ, ਓਰੀਐਂਟ, ਆਰ ਆਰ, ਸਾਰੇ ਤੁਹਾਨੂੰ ਬ੍ਰਾਂਡ ਮਿਲ ਜਾਣਗੇ ਜੀ ਫੈਨਸ ਦੇ ਵਿੱਚ।
ਅੱਛਾ ਜੀ ਜੀ, ਸਾਰੇ ਬ੍ਰਾਂਡ ਮਿਲ ਜਾਣਗੇ। ਠੀਕ ਹੈ ਜੀ।
ਹਾਂਜੀ, ਕਰੰਪਟਨ ਮਿਲ ਗਿਆ ਜੀ ਸਾਰੇ।
ਜੀ ਜੀ। ਅੱਛਾ ਬਾਈ ਜੀ, ਇਹਨਾਂ ਕੋਲ ਕਲੋਥਸ ਵੀ ਨੇ, ਸਾਰਾ ਕੁਝ ਤੁਹਾਨੂੰ ਨੈਕਸਟ ਵੀਡੀਓ ਦਿਖਾਵਾਂਗੇ। ਜਿਹੜਾ ਆਹ ਸਮਾਨ ਆ ਪਹਿਲਾਂ ਇਲੈਕਟ੍ਰੋਨਿਕ ਮੈਂ ਕਿਹਾ ਇੱਥੇ ਦੇਖ ਲਈਏ। ਅੱਛਾ ਬਾਈ ਜੀ, ਇਹ ਕੀ ਹੈ Amazon Basics, ਇਹਦਾ ਕੀ system ਹੈ ਜੀ?
ਹਾਂਜੀ, ਇਹ Amazon ਬ੍ਰਾਂਡ ਦੀ ਇਹ ਹੈਗੇ ਜੀ ਲੋਕਰ ਜਿਵੇਂ।
ਅੱਛਾ, ਲੋਕਰ।
ਹਾਂਜੀ ਹਾਂਜੀ, ਸੇਫ।
ਲਓ ਜੀ, ਲੋਕਰ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ।
ਹਾਂਜੀ ਹਾਂ, ਲੋਕਰ ਤੁਹਾਨੂੰ ਚਾਰ ਹਜ਼ਾਰ ਤੋਂ ਸ਼ੁਰੂ ਮਿਲ ਜਾਏਗਾ ਜੀ, ਲੋਕਰ ਦੀ ਗਾਰੰਟੀ ਹੈ ਜੀ।
ਅੱਛਾ ਜੀ ਅੱਛਾ ਜੀ
ਇਹ ਚਾਰ ਹਜ਼ਾਰ ਰੁਪਏ ਦੀ ਸਟਾਰਟਿੰਗ ਪ੍ਰਾਈਸ ਇਹਨਾਂ ਦੀ, ਤੁਹਾਨੂੰ ਕਿਤੋਂ ਮਿਲੇਗਾ ਨਹੀਂ ਜੀ।
ਜੀ। ਲਓ ਜੀ, ਚਾਰ ਹਜ਼ਾਰ ਤੋਂ ਜਿਹੜਾ ਲੋਕਰ ਹੈ ਉਹ ਸ਼ੁਰੂ ਹੈ। ਬਾਕੀ ਇੱਧਰ ਬਰਤਨ ਵੀ ਨੇ। ਪਹਿਲਾਂ ਆਪਾਂ ਇੱਧਰ ਹੋਈਏ ਇਲੈਕਟ੍ਰੋਨਿਕਸ ਕੇ ਇੱਧਰ ਥੋੜੇ ਜਿਹਾ ਵਿਖਾ ਦਈਏ ਹੋਰ ਜੀ।
ਇੱਕ ਨਹੀਂ, ਇੱਕ ਕਰੋਕਰੀ ਆ ਗਈ ਜੀ ਸਾਰੀ।
ਅੱਛਾ, ਕਰੋਕਰੀ ਆ ਗਈ, ਬੈਗ ਆ ਗਏ, ਇੱਧਰ ਕਰੋਕਰੀ ਆ ਗਈ। ਲਓ ਜੀ, ਇਹ ਬਾਈ ਜੀ ਬੋਟਲਸ ਪਈਆਂ ਨੇ, ਵਾਟਰ ਬੋਟਲਸ, ਇਹ ਕਿੰਨੀ ਕੁ ਰੇਂਜ ਤੋਂ ਸ਼ੁਰੂ ਨੇ ਆਪਣੇ ਕੋਲ ਜੀ?
ਹਾਂਜੀ ਹਾਂਜੀ, ਇਹ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਆਪਣੇ ਲਈ ਬੋਟਲਸ।
ਕਿਹੜੇ ਕਿਹੜੇ ਬ੍ਰਾਂਡ ਦੀਆਂ ਨੇ ਜੀ? ਚੰਗੀਆਂ ਨੇ, ਵਧੀਆ ਸਾਰੀਆਂ?
ਹਾਂਜੀ ਹਾਂ, ਜੇ ਪੀ, ਮਿਲਟਨ, ਸੈਲੋ, ਰਿਸ਼ਭ, ਫਲੀਕ।
ਕਰੋ ਚੈੱਕ ਜੀ, ਜੇਪੀ ਆ ਗਿਆ ਤੁਹਾਡਾ ਜੀ ਹਨਾ ਜੀ।
ਹਾਂਜੀ ਹਾਂ, ਪੀਜਨ, ਬਾਕੀ ਉੱਧਰ ਪਈਆਂ ਨੇ ਜੀ ਅੱਗੇ ਸਾਰੇ ਡਿਸਪਲੇ।
ਹੂੰ, ਆ ਪੀਜ਼ਨ ਆ ਗਿਆ ਜੀ, ਰਿਸ਼ਵ ਆ ਗਿਆ ਜੀ, ਰਿਸ਼ਵ ਦਾ ਟਿਫਨ ਹੈ ਜੀ ਇਹ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ।
ਆਹ ਦੇਖੋ ਜੀ, ਇਹ ਇਹ ਆ ਗਏ ਜੀ ਸੰਜੀਵ ਕਪੂਰ ਦੇ।
ਸੰਜੀਵ ਕਪੂਰ ਦੇ ਜਾਰ ਆ ਗਏ ਜੀ ਇਹ।
ਜਾਰ ਆ ਗਏ ਹਨਾ, ਤੁਸੀਂ ਸਮਾਨ ਰੱਖਣਾ ਇਹਨਾਂ ਦੇ ਵਿੱਚ।
ਹਾਂਜੀ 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 ਹਾਂਜੀ
ਲਓ ਜੀ, ਚੈੱਕ ਕਰੋ ਤੁਸੀਂ।
ਵੁਡਨ ਸਟੈਂਡ ਦੇ ਨਾਲ ਜੀ। ਇਹ ਸਾਰੇ ਗਲਾਸ, ਵਾਈਨ ਗਲਾਸ ਆ ਗਏ ਜਿਵੇਂ ਆ, ਇਹ ਸ਼ੈਂਪੇਨ ਗਲਾਸ ਆ ਗਿਆ ਜੀ।
ਹਾਂਜੀ, ਹੂੰ ਲਓ ਜੀ, ਆਹ ਤੁਸੀਂ ਪੈਗ ਲਾਣਾ, ਵਾਈਨ ਗਲਾਸ ਆ ਗਏ ਤੁਹਾਡੇ ਵਾਸਤੇ, Champagne glass.
ਸ਼ੈਂ ਇਹ ਸ਼ੈਂਪੇਨ ਗਲਾਸ ਹੈ ਜੀ। ਹਾਂਜੀ ਹਾਂਜੀ ਵਾਈਨ।
ਚਲੋ ਇਹ ਤਾਂ ਪੈਗ ਹੀ ਹੈ ਸਾਡੇ ਵਾਸਤੇ, ਜਿਹੜੇ ਪੀਂਦੇ ਨਹੀਂ ਸਾਡੇ ਵਾਸਤੇ ਬੀਅਰ ਸਾਰਾ ਕੁਝ ਪੈਗ ਹੀ ਆ।
<laughs> ਠੀਕ।
ਅੱਛਾ ਬਾਈ ਜੀ, ਕਿਵੇਂ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ ਜੀ ਇਹ ਵਾਲਾ?
ਆਪਾਂ ਨੂੰ ਇਹ ਕੰਮ ਕਰਦਿਆਂ ਨੂੰ ਵੀਰੇ ਹੋ ਗਏ ਸੱਤ ਅੱਠ ਸਾਲ ਹੋ ਗਏ ਜੀ।
ਹਾਂਜੀ, ਸੱਤ ਅੱਠ ਸਾਲ ਹੋ ਗਏ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਬਾਕੀ ਸਮਾਨ ਮੈਂ ਦੇਖ ਰਿਹਾ ਜੀ ਤੁਹਾਡੇ ਕੋਲ ਸਾਰਾ ਐਵੇਂ ਵਧੀਆ ਕੁਆਲਿਟੀ ਦੇ ਵਿੱਚ ਹੈ ਜੀ।
ਆਹ ਦੇਖੋ ਜੀ ਆਹ ਸਰ।
ਆਹ ਦੇਖੋ, ਆਹ ਚੈੱਕ ਕਰੋ ਜੀ।
ਹਾਂਜੀ,
ਬਾਈ ਇਹ ਕਿੰਨੇ ਕੁ ਦਾ ਸੈੱਟ ਹੁੰਦਾ, ਕਿੰਨੇ ਗਲਾਸਿਸ ਦਾ ਹੁੰਦਾ ਸੈੱਟ ਇਹ?
ਇਹ ਛੇ ਗਲਾਸਾਂ ਦਾ ਸੈੱਟ ਹੈ ਜੀ, ਛੇ ਸੌ ਰੁਪਏ ਦੀ ਰੇਂਜ 'ਚ ਪੈਂਦਾ ਜੀ।
ਅੱਛਾ ਜੀ, ਕਿੰਨੇ ਦਾ? ਛੇ ਸੌ ਦੀ ਰੇਂਜ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇੱਕ ਆਪਾਂ ਤੁਹਾਨੂੰ ਦਸ ਬਾਰਾਂ ਮਿੰਟ ਦੀ ਵੀਡੀਓ 'ਚ ਕਿੰਨਾ ਸਮਾਨ ਵਿਖਾ ਦੇਣ ਲੱਗੇ ਆ ਬਾਈ ਜੀ।
ਅ-
ਆ ਆ ਕਿਵੇਂ, ਆ ਕਿੰਨੇ ਤੋਂ ਸ਼ੁਰੂ ਹੋ ਜਾਂਦਾ? ਜਿਵੇਂ ਆਹ ਆਪਾਂ ਰਸੋਈ ਦੇ ਵਿੱਚ ਰੱਖਣਾ, ਸਜਾਵਟ ਵਾਲੀ ਚੀਜ਼ਾਂ ਹੁੰਦੀਆਂ ਨੇ ਇੱਕ ਹਿਸਾਬ ਦੀਆਂ ਜੀ ਇਹ।
ਹਾਂਜੀ ਹਾਂ, ਸਾਰੀਆਂ ਜੀ ਸਜਾਵਟ ਵਾਲੀਆਂ ਚੀਜ਼ਾਂ ਨੇ ਜੀ।
ਹਾਂਜੀ,
ਇਹ ਵੀ ਤੁਸੀਂ ਲਾ ਲਓ ਵੀ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਨੇ ਜੀ ਇਹ।
ਓਕੇ। ਜਿਵੇਂ ਆਹ ਦੇਖੋ ਜੀ, ਕਿੰਨਾ ਵਧੀਆ ਹੈ ਹਨਾ ਜੀ, ਏਅਰ ਟਾਈਟ ਹਨਾ ਜੀ।
ਹਾਂਜੀ, ਸਾਰੇ ਏਅਰ ਟਾਈਟ ਹੈ ਜੀ, ਖਰਾਬ ਨਹੀਂ ਹੁੰਦਾ ਸਮਾਨ ਇਹਨਾਂ 'ਚ।
ਮੈਂ ਅੱਗੇ ਖੋਲਣ ਲੱਗਿਆ ਦੇਖ ਰਿਹਾ ਸੀ। ਹਾਂਜੀ, ਆਹ ਦੇਖੋ ਸਾਰਾ ਏਅਰ ਟਾਈਟ ਹੈ, ਆ ਵੁਡਨ ਵਾਂਗੂ ਬਣਿਆ, ਮੈਨੂੰ ਲੱਗਦਾ ਹੈ ਹੀ ਵੁਡਨ ਦਾ ਜੀ ਉੱਪਰਲਾ ਪਾਸਾ ਇਹਦਾ।
ਹਾਂਜੀ ਹਾਂਜੀ, ਉੱਪਰਲਾ ਵੁਡਨ ਦਾ, ਨਿਚਲੀ ਟਰੇ ਵੀ ਵੁਡਨ ਦੀ ਹੈ।
ਹੂੰ ਲਓ ਜੀ, ਕਰੋ ਚੈੱਕ ਤੁਸੀਂ, ਇਹ ਸਾਰਾ ਸਟੋਰ ਲੈਮਜ਼ੋਨ ਸਟੋਰ ਦੇ ਨਾਮ ਤੋਂ ਸੰਗਰੂਰ ਦੇ ਵਿੱਚ।
ਹਾਂਜੀ ਹਾਂਜੀ।
ਬਾਈ ਜੀ ਨੇ ਤੁਹਾਨੂੰ ਦੱਸਤਾ ਐਡਰੈਸ।
ਆਹ ਸਾਰੀ ਮਿਲਟਨ ਦੀ ਆਈਟਮ ਹੈ ਜੀ।
ਲਓ ਜੀ, ਆਹ ਥਰਮਸ ਚੈੱਕ ਕਰੋ ਜੀ ਤੁਸੀਂ, ਕੈਟਲ।
ਸਾਰੀਆਂ ਥਰਮਸ ਜਿਵੇਂ ਆਹ ਵੀ ਸਾਰੀ ਮਿਲਟਨ ਦੀ ਬੋਟਲਸ ਪਈਆਂ ਨੇ, ਮਿਲਟਨ ਮਿਲਟਨ ਦੇ ਲੰਚ ਬਾਕਸ ਵਗੈਰਾ ਪਏ ਨੇ।
ਲਓ ਜੀ, ਕਰੋ ਚੈੱਕ।
ਮਤਲਬ ਕਿ ਮਿਲਟਨ ਤੇ ਚਾਲੀ ਪਰਸੈਂਟ ਫਲੈਟ ਡਿਸਕਾਊਂਟ ਕਰਾਇਆ ਸਾਡਾ, ਜਦੋਂ ਮਰਜ਼ੀ ਆ ਜਾਓ।
ਅੱਛਾ, ਜਦੋਂ ਮਰਜ਼ੀ ਆ ਜਾਓ। ਲਓ ਜੀ, ਚੱਕੋ
ਕਿਉਂਕਿ ਮਿਲਟਨ ਦਾ ਤੁਸੀਂ ਜੇ ਅਫੀਸ਼ੀਅਲ ਸਟੋਰ ਤੇ ਜਾਂ ਵੈਸੇ ਦੁਕਾਨ ਤੇ ਜਾਓਗੇ, ਵੀਹ ਪਰਸੈਂਟ ਕੋਈ ਆਪਣੇ ਖਾਸ ਨੂੰ ਛੱਡਦਾ ਹੈ।
ਜੀ,
ਜਿਵੇਂ ਹਾਂਜੀ ਹਾਂਜੀ, ਜਿਵੇਂ ਤੁਹਾਡਾ ਕੋਈ ਖਾਸ ਹੋਊਗਾ, ਅਗਲਾ ਵੀਹ ਪੱਚੀ ਪਰਸੈਂਟ ਲੈਸ ਕਰ ਦੋ।
ਛੱਡਦਾ ਜੀ, ਬਿਲਕੁਲ। ਹਾਂਜੀ,
ਆਪਾਂ ਸਾਰਿਆਂ ਲਈ ਫਲੈਟ ਚਾਲੀ ਪਰਸੈਂਟ ਕਰਾਇਆ।
ਠੀਕ ਹੈ ਜੀ, ਆਫ ਕੀਤੀ ਵੀ ਹੈ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਬਾਈ ਜੀ ਆ ਜੇਪੀ ਦੇ ਆ ਜਿਵੇਂ ਪਏ ਆ ਵਾਸ਼ਰੂਮ ਦਾ ਸੈੱਟ ਪੂਰਾ ਜੀ, ਹਨਾ ਜੀ।
ਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਲਓ ਜੀ, ਆ ਸਾਰਾ ਸੈੱਟ ਤੁਹਾਨੂੰ ਮਿਲ ਜੂਗਾ।
ਬਾਰਾਂ ਤੇਰਾਂ ਸੌ ਰੁਪਏ ਦਾ ਇਹਦੇ ਵਿੱਚ ਛੇ ਪੀਸਾਂ ਸੈੱਟ ਹੈ ਜੀ।
ਅੱਛਾ ਜੀ, ਵੈਸੇ ਇਹ ਹੈਗਾ ਸਾਢੇ ਇੱਕੀ ਸੌ ਦਾ ਹਨਾ ਪ੍ਰਾਈਸ, ਤੇ ਉਂਝ ਕਿੰਨੇ ਦਾ ਮਿਲ ਜੂਗਾ ਆਪਣੇ ਕੋਲ ਇਹ?
ਬਾਕੀ ਹਾਂਜੀ ਹਾਂਜੀ ਹਾਂਜੀ, ਬਾਰਾਂ ਸੌ ਰੁਪਏ ਦੀ ਰੇਂਜ।
ਬਾਰਾਂ ਸੌ ਦੀ ਰੇਂਜ ਚ ਮਿਲ ਜੂ ਜੇਪੀ ਦਾ।
ਹਾਂਜੀ ਹਾਂਜੀ।
ਬਾਕੀ ਆ ਸੈਲੋ ਦੇ ਡਿਨਰ ਸੈੱਟ ਆ ਗਏ ਹਨਾ ਜੀ, ਸੰਜੀਵ ਕਪੂਰ ਆ ਗਿਆ ਜੀ।
ਸੈਲੋਰ ਦੇ ਡਿਨਰ ਸੈੱਟ ਆ ਗਏ, ਸੰਜੀਵ ਕਪੂਰ ਦੇ, ਅਡੋਕਸ ਦੇ, ਕਰੋਕਰੀ ਦੀ ਤਾਂ ਬਹੁਤ ਅੱਛੀ ਰੇਂਜ ਪਈ ਹੈ ਜੀ ਆਪਣੇ ਕੋਲ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ, ਸ਼ਾਇਦ ਤੁਸੀਂ ਵੀਡੀਓ ਦੇ ਵਿੱਚ ਇੰਨਾ ਨਾ ਦਿਖਾ ਪਾਓ।
ਨਾ ਨਾ, ਆਪਾਂ ਦੋ ਵੀਡੀਓ ਕਰ ਲੈਂਦੇ ਆ ਜੀ ਹੁਣ ਜੇ ਆਏ ਆ।
<laughs>
ਅੱਛਾ, ਬਾਈ ਜੀ ਕੋਲ ਆਏ ਆ, ਮੈਂ ਕੋਸ਼ਿਸ਼ ਕਰਾਂਗਾ ਇੱਕ ਵੀਡੀਓ ਹੋਰ ਬਣਾਉਣਾ, ਕਿਉਂਕਿ ਸਮਾਨ ਅਜੇ ਪੂਰਾ ਨਹੀਂ ਆਇਆ। ਮੈਂ ਤਾਂ ਐਡੀ ਕੁ ਵੀਡੀਓ ਵੀ ਅਜੇ ਉਹ ਦੋ ਸਟੋਰ ਹੋਰ ਬਾਕੀ ਪਏ ਨੇ।
ਹਜੇ ਤਾਂ ਅੰਦਰਲੇ ਦੋਨੇ ਸਟੋਰ ਬਾਕੀ ਪਏ ਆ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ। ਬਾਕੀ ਨੰਬਰ ਬਾਈ ਜੀ ਦਾ ਆ ਜਾਊਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਨੈਕਸਟ ਵਲੌਗ ਦੇ ਵਿੱਚ ਫਿਰ ਮਿਲਦੇ ਆ ਤੁਹਾਨੂੰ ਆਪਾਂ ਜੀ ਇਸੇ ਸਟੋਰ ਦੇ ਵਿੱਚ, ਜੋ ਸਮਾਨ ਰਹਿ ਗਿਆ ਉਹ ਦਿਖਾਉਂਦੇ ਆ ਜੀ। Bye bye.